ਲਓ ਜੀ ਸੰਗਤੇ, ਆ ਹੁਣ ਆਪਾਂ ਪਹੁੰਚੇ ਹੋਏ ਆ ਬੰਡਾਲੇ ਵਾਲੇ ਨਵੇਂ ਪੁਲ ਤੇ। ਠੀਕ ਆ, ਆ ਇਹ ਹੈਗਾ ਵਾ ਸਾਈਡ ਮਾਝੇ ਵਾਲੀ ਤੇ ਇਧਰਲੀ ਸਾਈਡ ਹੈਗੀ ਆ ਫਿਰੋਜ਼ਪੁਰ ਏਰੀਆ ਹਨਾ। ਇਹ ਇਹ ਪਾਣੀ ਦੀ ਸਭ ਤੋਂ ਜ਼ਿਆਦੀ ਮਾਰ ਪਿੰਡ ਧੀਰਾ ਘਰ ਤੇ ਮੁੱਠਿਆਂ ਵਾਲੇ ਨੂੰ ਸਭ ਤੋਂ ਜ਼ਿਆਦੀ ਮਾਰ ਪੈ ਰਹੀ ਆ।
ਇਹ ਖਤਰਾ ਹੈਗਾ, ਉਹ ਤੋਂ ਬਚਾਅ ਕਰ ਲੋ।
ਤੇ ਆ ਵੀਰ ਜੀ ਹੁਣੀ ਆਏ ਹੋਏ ਸੀ ਇੱਧਰ ਪਾਣੀ ਪੂਣੀ ਵੇਖਣ, ਇਹਨਾਂ ਤੋਂ ਪੁੱਛਦੇ ਆ। ਹਾਂਜੀ ਵੀਰ ਜੀ, ਕਿੰਨਾ ਕੁ ਤੁਹਾਨੂੰ ਪਾਣੀ ਜਾਪਦਾ ਵਾ?
ਪਾਣੀ ਬਹੁਤ ਵੀਰ ਹੱਦੋਂ ਜ਼ਿਆਦਾ ਜਾਪਦਾ ਪਿਆ ਪਾਣੀ, ਖਤਰੇ ਵਾਲਾ ਕੰਮ ਹੀ ਆ ਵੈਸੇ ਤਾਂ, ਪਾਣੀ ਹੱਦੋਂ ਜ਼ਿਆਦਾ ਹੋ ਗਿਆ ਏ।
ਇੱਧਰ ਅੱਗੇ ਗਏ ਸੀ ਕਿਤੇ ਵੇਖ ਕੇ ਪਾਣੀ ਵੇਖਣੀ ਆਏ?
ਹਾਂ, ਅੱਗੇ ਆਵੇ ਪੁਲ ਉਤਰਦੇ ਨਾਲ ਪਰੇ ਸੜਕ ਤੇ ਲੱਗਿਆ ਹੋਇਆ ਨਾਲ ਹੀ।
ਪਾਣੀ ਵੇਖਣ ਆਏ ਸੀ ਬਾਈ ਜੀ।
ਅੱਛਾ ਅੱਛਾ, ਪਾਣੀ ਵੇਖਣ ਆਏ ਸੀ।
ਹਾਂਜੀ, ਆ ਜਮੇ ਨਾਲ ਲੱਗਿਆ ਪਿਆ ਇੱਧਰੋਂ ਤਾਂ।
ਬਾਰਡਰ ਨਾਲ ਜਿਹੜੇ ਪਿੰਡ ਨੂੰ ਪੂਰਾ ਖਤਰਾ ਪਾਣੀ ਆਉਣ ਦਾ।
ਠੀਕ ਹੈ ਜੀ। ਆਪਣਾ ਕਿਹੜਾ ਏਰੀਆ ਵੀਰ ਜੀ?
ਆਪਣਾ ਵੀਰ ਬੱਗੇ ਫਿਰੋਜ਼ਪੁਰ ਹੈ।
ਠੀਕ ਆ।
ਫਿਰੋਜ਼ਪੁਰ।
ਇਹ ਵੀਰ ਜੀ ਹੁਣੀ ਵੀ ਪਾਣੀ ਵੇਖਣ ਆਏ ਸੀ, ਇਹ ਦੱਸ ਰਹੇ ਨੇ ਵੀ ਬਹੁਤ ਹੀ ਜ਼ਿਆਦਾ ਪਾਣੀ ਵੱਧ ਰਿਹਾ ਵਾ, ਵੀ ਜਦੋਂ ਦੇ ਆਏ ਸੀ ਉਸ ਤੋਂ ਬਾਅਦ ਹੁਣ ਤੱਕ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਵਾ। ਤੇ ਮੇਰੇ ਨਾਲ ਵੀਰ ਬਲਜਿੰਦਰ ਸਿੰਘ ਵੇਖਣ ਡਏ ਨੇ ਜੀ ਸਵੇਰ ਦੇ ਪਾਣੀ। ਅਸੀਂ ਬਲਜਿੰਦਰ ਸਿੰਘ, ਕਿੰਨਾ ਕੁ ਪਾਣੀ?
ਆਪਾਂ ਧੀਰਾ ਘਰੋਂ ਆਏ ਆ ਤੇ ਅੱਧੇ ਘੰਟੇ ਹਿਸਾਬ ਨਾਲ ਇੱਕ ਫੁੱਟ ਡੇਢ ਫੁੱਟ ਪਾਣੀ ਵੱਧ ਗਿਆ। ਜੇ ਹਿਸਾਬ ਨਾਲ ਆਉਣਾ ਪਾਣੀ ਮਗਰੋਂ ਆਉਣ ਡਿਆ, ਇਹ ਤਾਂ ਬੜੀ ਤੇਜ਼ੀ ਨਾਲ ਪਾਣੀ ਵੱਧ ਰਿਹਾ, ਤਾਂ ਵੀ ਬਹੁਤ ਜ਼ਿਆਦਾ ਪਾਣੀ ਵੇਖੋ ਮਗਰ ਕਰੂਆਂ ਕਰਦਾ ਹੋਇਆ।
ਸਭ ਤੋਂ ਜ਼ਿਆਦਾ ਮਾਰ ਧੀਰਾ ਘਰ ਨੂੰ ਤੇ ਮੁੱਠਿਆਂ ਵਾਲੇ ਪਿੰਡ ਨੂੰ ਪੈ ਰਹੀ ਆ।
ਧੀਰਾ ਘਰ ਤਾਂ ਜਰਾ ਸਾਰੇ ਡੁੱਬੇ।